CK boutique video ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਚੌਰਸ ਨੈਕ ਤੇ ਲੈਸ ਲਾ ਕੇ ਡਿਜ਼ਾਈਨ ਬਣਾਉਣਾ। ਕੋਟਨ ਦਾ ਸੂਟ ਹੈ ਆਪਣਾ, ਪਲੇਨ ਆ। ਆਪਾਂ ਇਸ ਤਰੀਕੇ ਚੌਰਸ ਨੈਕ ਤਿਆਰ ਕਰ ਲਿਆ ਵਾ। ਨਾਪ ਦੇ ਹਿਸਾਬ ਨਾਲ ਕਮੀਜ਼ ਤੇ ਪਲੇਟ ਵਗੈਰਾ ਵੀ ਪਾ ਲਏ ਨੇ। ਜੇ ਡਿਜ਼ਾਈਨ ਬਣਾਉਣਾ ਹੋਵੇ, ਪਲੇਟ ਪਲੂਈਆਂ ਪਾਣੀਆਂ, ਤਾਂ ਆਪਾਂ ਪਹਿਲਾਂ ਲੈਸ ਲਗਾਉਣ ਤੋਂ ਪਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਮੋਢਾ ਦੇਖਾਂਗੇ, ਇੱਥੋਂ ਆਪਣੀ ਕਿੰਨਾ ਕੱਪੜਾ ਵਾ। ਆਪਣੇ 4 ਇੰਚ ਆ ਗਿਆ, ਅੱਧਾ ਇੰਚ ਛੱਡ ਕੇ ਸਿਲਾਈ ਕਰਨ ਲਈ ਮੈਂ 3.5 ਤੇ ਨਿਸ਼ਾਨੀ ਲਾ ਲਈ। 3.5 ਦਾ ਆਪਾਂ ਸੈਂਟਰ ਕਰ ਲੈਣਾ। ਹੁਣ ਜੋ ਵੀ 3.5 ਆ ਗਿਆ, ਆਪਾਂ ਉਹਦੇ ਹਿਸਾਬ ਨਾਲ ਫੋਲਡ ਕਰਕੇ ਇਹ ਨਿਸ਼ਾਨੀ ਲਗਾ ਲਈ। ਇਸੇ ਤਰ੍ਹਾਂ ਹੀ ਆਪਾਂ ਉਧਰਲੇ ਪਾਸੇ ਲਾਣੀ ਹੈ। ਹੁਣ ਆਪਾਂ ਲੰਬਾਈ ਦੇਖਣੀ ਲੈਸ ਦੀ, ਕਿੱਥੋਂ ਤੱਕ ਲਗਾਣੀ ਆਪਾਂ। 14 ਇੰਚ ਤੱਕ ਆਪਾਂ ਲੈਸ ਦੀ ਲੰਬਾਈ ਲੈ ਲਈ ਲਾਉਣ ਵਾਸਤੇ ਨਿਸ਼ਾਨੀ 14 ਹੀ ਇਧਰੋਂ। ਇਹ ਹੈਗਾ ਹੁਣ ਨੈਕ ਦਾ ਆਪਣਾ ਸੈਂਟਰ। ਨੈਕ ਦਾ ਸੈਂਟਰ ਆਪਾਂ ਪ੍ਰੋਪਰ ਕਰ ਲੈਣਾ ਹੈ। 4.5 ਆ, 4.5 ਦਾ 2.25 ਆ ਗਿਆ। ਇਸ ਤਰ੍ਹਾਂ ਆਪਾਂ ਸਿੱਧੀ ਨਿਸ਼ਾਨੀ ਲਾ ਲਈ। ਇੱਥੋਂ ਪਲੇਟਾਂ ਦਾ ਸੈਂਟਰ ਆ ਗਿਆ, ਪਲੇਟ ਦੇ ਵਿੱਚ ਸਪੇਸ ਜਿੰਨੀ ਵੀ ਹੈਗੀ ਹੈ 6.5 ਆ ਗਿਆ, 6.5 ਦੀ ਜਗ੍ਹਾ 3.25 ਹੋ ਗਈ। ਹੁਣ ਆਪਾਂ ਇੱਥੋਂ ਲੈਣਾ ਵੀ ਆਪਾਂ ਇੱਥੋਂ ਕਿੰਨਾ ਤਿਆਰ ਕਰਨਾ ਵਾ। ਇੱਥੇ ਆਪਣਾ 9 ਇੰਚ ਤੱਕ ਆ ਗਿਆ। ਹੁਣ ਇਸ ਤਰੀਕੇ ਆਪਾਂ ਇਧਰ ਸਕੇਲ ਨਾਲ ਸਿੱਧੀ ਨਿਸ਼ਾਨੀ ਲਾਵਾਂਗੇ। ਇਸੇ ਤਰ੍ਹਾਂ ਹੀ ਪ੍ਰੋਪਰ ਆਪਾਂ ਹੁਣ ਇੱਧਰ ਲਾਵਾਂਗੇ। ਇਹ ਆਪਾਂ ਸਾਈਡ ਦੀ ਲਾ ਲਾਂਗੇ ਪਿੱਛੇ ਤੋਂ। ਇਹ ਹੋ ਗਈ ਆਪਣੀ ਹੁਣ ਉੱਪਰ ਵਾਲੀ ਨਿਸ਼ਾਨੀ। ਹੁਣ ਆਪਾਂ ਇੱਕ ਸੈਂਟਰ ਦੀ ਵੀ ਲਗਾਈ ਹੋਈ ਹੈ।
ਹੁਣ ਇੱਥੋਂ ਆਪਾਂ ਲੈਸ ਲਗਾਵਾਂਗੇ। ਟੋਟਲ ਆਪਣਾ ਤਿਆਰ ਆ ਗਿਆ ਇੱਥੋਂ 7 ਇੰਚ ਤੱਕ। ਆਪਾਂ 1 ਇੰਚ ਇੱਥੇ ਛੱਡ ਦੇਣਾ, 2-2 ਇੰਚ ਦੀ ਆਪਾਂ ਨਿਸ਼ਾਨੀ ਲਾਵਾਂਗੇ। 4, ਨੀਚੇ ਤੋਂ ਆਪਾਂ 1 ਇੰਚ ਛੱਡਤਾ। ਇਸ ਤੋਂ ਆਪਾਂ ਇਹਦੀ ਸ਼ੇਪ ਇਸ ਤਰੀਕੇ ਮਿਲਾਣੀ ਹੈ। ਹੁਣ ਆਪਾਂ ਇਹਦੀ ਇੰਚ ਟੇਪ ਨਾਲ ਆਹ ਤਿਕੋਣ ਨਾਲ, ਨੈਕ ਦੀ ਸ਼ੇਪ ਨਾਲ ਇੱਥੇ ਕੋਨੇ ਵਿੱਚ, ਇਧਰੋਂ ਵੀ ਕੋਨੇ ਵਿੱਚ ਮਿਲਾਵਾਂਗੇ ਲੈਸ ਲਾਉਣ ਲਈ। ਇੱਥੋਂ ਆਪਾਂ ਨੀਚੇ ਤੋਂ ਆਪਾਂ ਛੱਡਿਆ ਹੋਇਆ ਵਾ ਹੁਣ 2 ਇੰਚ, 2 ਇੰਚ ਦੀ ਸਪੇਸ ਦੇ ਕੇ ਇੱਥੋਂ ਫੇਰ ਆਪਾਂ ਨਿਸ਼ਾਨੀ ਲਾਵਾਂਗੇ 2 ਇੰਚ ਦੀ, ਇੱਥੋਂ ਫੇਰ 2-2 ਇੰਚ ਦੀ ਹੀ ਇੱਥੋਂ ਇੱਧਰ ਲਾਵਾਂਗੇ। ਜਿੰਨੀ ਆਪਣੀ ਇੱਧਰੋਂ ਤਕੋਣ ਵਿੱਚ ਲੰਬਾਈ ਆ ਗਈ ਆਪਣੀ, ਆ ਗਈ ਇਹ 3.5, ਇਹਦੀ ਵੀ ਆਪਾਂ 3.5 ਹੀ ਲਵਾਂਗੇ ਇਸ ਤਰੀਕੇ। 3.5 ਆਪਣੀ ਇੱਥੇ ਆ ਗਈ। ਇਧਰੋਂ ਵੀ 3.5 ਦੀ, 3.5 ਆਪਣੀ ਇੱਥੇ ਆ ਗਈ। ਫਿਰ ਆਪਣੀ ਆ ਨੀਚੇ 2 ਇੰਚ ਆ ਗਿਆ, 9 ਇੰਚ ਤੋਂ, 2 ਇੰਚ ਤੋਂ ਇੱਧਰ ਲੰਬਾਈ ਲਾਣੀ ਆਪਾਂ 3.5 ਤੱਕ। ਇੱਧਰ ਵੀ ਪ੍ਰੋਪਰ ਇੰਨਾ ਹੀ 3.5। ਇਹ ਲੈਸ ਲਗਾਉਣ ਵਾਸਤੇ ਆਪਾਂ ਡਰਾਫ ਕਰ ਰਹੇ ਹਾਂ। ਹੁਣ ਇੱਥੋਂ ਆਪਾਂ ਸਿੱਧਾ ਡਰਾਫ ਕਰ ਦਾਂਗੇ ਉੱਪਰ ਲੈਸ ਲਗਾਉਣ ਵਾਸਤੇ। ਆ ਜਿਹੜੀ ਨੈਕ ਦੀ ਸ਼ੇਪ ਆ, ਤਕੋਣ, ਇੱਥੋਂ ਇਧਰੋਂ ਵੀ 2 ਇੰਚ ਦੀ ਸਪੇਸ ਇਧਰੋਂ ਆ ਗਈ, 2 ਦੀ ਇਧਰੋਂ ਆ ਗਈ। ਇਹ ਵੀ ਸਿੱਧੀ ਆਪਾਂ ਇਸ ਤਰੀਕੇ ਮਿਲਾ ਦਾਂਗੇ।
ਇਹ ਆਪਾਂ ਲੈਸ ਲਾਉਣ ਲਈ ਡਰਾਫ ਕਰ ਲਿਆ। ਹੁਣ ਆਪਾਂ ਤੁਹਾਨੂੰ ਲੈਸ ਲਾਣੀ ਦੱਸਾਂਗੇ, ਇੱਥੇ ਆਪਾਂ ਕਿਸ ਤਰੀਕੇ ਲੈਸ ਲਾਉਣੀ ਹੈ। ਹੁਣ ਆਪਾਂ ਦੱਸਾਂਗੇ ਤੁਹਾਨੂੰ ਲੈਸ ਲਗਾਣੀ। ਲੈਸ ਇਸ ਤਰੀਕੇ ਆਪਾਂ ਉੱਪਰ ਧਾਗਾ ਵਾਈਟ ਪਾ ਲਿਆ, ਨੀਚੇ ਸੂਟ ਨਾਲ ਦਾ। ਸਭ ਤੋਂ ਪਹਿਲਾਂ ਆਪਾਂ ਇੱਥੋਂ ਸ਼ੁਰੂ ਕਰਾਂਗੇ। ਧਾਗਾ ਜੇ ਵਾਧੂ ਦਿੜੇ ਹੋਈ ਲੈਸ ਦਾ ਤੁਹਾਨੂੰ ਕੱਟ ਦਿਓ। ਕੋਈ ਵੀ ਫੋਲਡ ਨਹੀਂ ਕਰਨਾ ਹੈਗਾ, ਇਸੇ ਤਰੀਕੇ ਹੀ ਕਰ ਲੈਣਾ। ਜਿਵੇਂ ਆਪਾਂ ਡਰਾਫ ਕੀਤਾ ਉਸ ਤਰ੍ਹਾਂ ਹੀ ਲਾਵਾਂਗੇ। ਬਖੀਆ ਜਿਹੜਾ ਵਾ ਆਪਾਂ ਨਾਰਮਲ ਰੱਖਣਾ ਹੈ, ਨਾ ਬਹੁਤਾ ਛੋਟਾ ਨਾ ਬਹੁਤਾ ਬੜਾ। ਇੱਥੋਂ ਹੁਣ ਆਪਾਂ ਇਸ ਤਰੀਕੇ ਘੁਮਾ ਕੇ ਇੱਥੋਂ ਹੁਣ ਆਪਾਂ ਲੈਸ ਕੱਟ ਲਵਾਂਗੇ। ਇਸ ਤਰ੍ਹਾਂ ਹੁਣ ਆਪਾਂ ਫੇਰ ਲਾਵਾਂਗੇ। ਇਸ ਤਰ੍ਹਾਂ ਚੁੱਕ ਕੇ ਹੀ ਮੋੜਾਂਗੇ ਕੱਪੜਾ ਵੀ ਤੇ ਲੈਸ ਵੀ।
ਇਸ ਤਰ੍ਹਾਂ ਹੀ ਹੁਣ ਆਪਾਂ ਤੀਸਰੀ ਲਗਾਵਾਂਗੇ। ਲੈਸ ਦਾ ਕੋਈ ਪੁੱਠਾ ਸਿੱਧਾ ਨਹੀਂ ਹੈਗਾ, ਸੇਮ ਇੱਕੋ ਜਿਹੀ ਹੈ। ਹੁਣ ਆਪਣੀ ਤਿੰਨੇ ਲੈਸਾਂ ਇਸ ਤਰੀਕੇ ਲੱਗ ਚੁੱਕੀਆਂ ਨੇ। ਹੁਣ ਉੱਪਰ ਆਪਾਂ ਲਾਵਾਂਗੇ ਇੱਥੇ ਲੈਸ। ਇਹਨੂੰ ਫੋਲਡ ਕਰਕੇ ਇਸ ਤਰੀਕੇ ਆਪਾਂ ਦੇਖ ਲਾਂਗੇ, ਲੈਸ ਤੇ ਸਾਰੀ ਲਗਾ ਸਕਦੇ ਹਾਂ। ਲੈਸ ਆਪਣੇ ਕੋਲ ਇੰਨੀ ਹੋਈ ਹੈ, ਪ੍ਰੋਪਰ ਡਿਜ਼ਾਈਨ ਸੇਮ ਕੱਟਦੀ ਹੈ। ਆਪਾਂ ਉੱਥੇ ਅੱਗੇ ਨਹੀਂ ਜਾਵਾਂਗੇ, ਇੱਥੋਂ ਹੀ ਲਗਾ ਲਾਂਗੇ। ਮਸ਼ੀਨ ਪੱਕੀ ਕਰ ਲਾਂਗੇ ਥੋੜੀ, ਲੈਸ ਦੇ ਨਾ। ਇੱਥੋਂ ਆਪਾਂ ਇਸ ਤਰੀਕੇ ਹੀ ਕੱਟ ਦੇਵਾਂਗੇ। ਇਸੇ ਤਰ੍ਹਾਂ ਹੀ ਹੁਣ ਆਪਾਂ ਇੱਧਰ ਲਾਵਾਂਗੇ। ਇਹਨੂੰ ਆਪਾਂ ਨੀਚੇ ਨੂੰ ਥੋੜਾ ਫੋਲਡ ਕਰ ਲੈਣਾ ਹੈ। ਇਸ ਤਰ੍ਹਾਂ ਫੋਲਡ ਕਰਕੇ ਫਿਰ ਲਗਾਵਾਂਗੇ ਨੈਕ ਦੀ ਸ਼ੇਪ ਦੇ ਬਰੋਬਰ, ਇਸ ਤੋਂ ਉੱਚਾ ਨਹੀਂ ਲੈ ਕੇ ਜਾਣਾ। ਪੱਕੀ ਕਰ ਲਓ ਥੋੜੀ।
ਇਸ ਤਰ੍ਹਾਂ ਆਪਾਂ ਹੁਣ ਇੱਕ ਸੈਂਟਰ 'ਚ ਲਗਾ ਦਾਂਗੇ। ਸੈਂਟਰ 'ਚੋਂ ਥੱਲੇ ਨੂੰ ਫੋਲਡ ਕਰਕੇ ਇਸ ਤਰੀਕੇ ਹੁਣ ਆਪਾਂ ਜਿਗ ਲੈਸ ਲਗਾ ਲਈਏ। ਹੁਣ ਆਪਾਂ ਤੁਹਾਨੂੰ ਦੂਸਰੀ ਲੈਸ ਲਗਾਣੀ ਦੱਸਾਂਗੇ। ਹੁਣ ਆਪਾਂ ਇਹ ਵਾਲੀ ਲੈਸ ਲਗਾਣੀ ਦੱਸਾਂਗੇ ਤੁਹਾਨੂੰ, ਫਰੋਕ ਵਾਲੀ। ਇਸ ਤਰੀਕੇ ਹੁਣ ਆਪਾਂ ਲੈਸ ਲਾਵਾਂਗੇ। ਲੈਸ ਦਾ ਮੂੰਹ ਆਪਾਂ ਇੱਧਰ ਰੱਖਾਂਗੇ, ਚੈਨ ਦੇ ਨਾਲ ਨਾਲ ਸੀਨ ਲਗਾਵਾਂਗੇ। ਇਸ ਤਰ੍ਹਾਂ ਹੁਣ ਦੂਸਰੀ ਸੀਨ ਵਾਰੀ ਆਪਾਂ ਇਸ ਤਰ੍ਹਾਂ ਪਲਟੀ ਕਰ ਦਾਂਗੇ, ਨਾਲੇ ਤਾਂ ਗੁੰਮ ਸੀਨ ਵਾਂਗੂ ਲੈਸ ਲੱਗ ਜੇਗੀ। ਇਸ ਤਰ੍ਹਾਂ ਸਾਰੇ ਆਪਾਂ ਜਿਸ ਤਰ੍ਹਾਂ ਡਰਾਫ ਕੀਤਾ ਹੋਇਆ ਵਾ ਉਸ ਤਰੀਕੇ ਲੈਸ ਲਗਾਵਾਂਗੇ। ਹੁਣ ਇਸ ਤਰੀਕੇ ਆਪਾਂ ਲੈਸ ਨੂੰ ਫੋਲਡ ਕਰਕੇ ਸੀਨ ਲਗਾਵਾਂਗੇ। ਇਸ ਤਰ੍ਹਾਂ ਆਪਾਂ ਚੌਰਸ ਲੈਸ ਲਗਾ ਲਈਏ। ਉਸ ਤੋਂ ਬਾਅਦ ਹੁਣ ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ। ਹੁਣ ਆਪਾਂ ਨਾਲ ਦਾ ਹੀ ਸੇਮ ਪ੍ਰੋਪਰ ਧਾਗਾ ਪਾਵਾਂਗੇ, ਚਿੱਟੇ ਧਾਗੇ ਨੂੰ ਉਤਾਰ ਦੇਣਾ। ਇਸ ਤਰ੍ਹਾਂ ਹੁਣ ਆਪਣੇ ਲੈਸ ਨੈਕ ਦੇ ਚਾਰ ਚੁਫੇਰੇ ਲੱਗ ਚੁੱਕੀ ਹੈ। ਹੁਣ ਆਪਾਂ ਵਾਈਟ ਧਾਗਾ ਪਾ ਕੇ ਇਸ ਤਰ੍ਹਾਂ ਸੀਨ ਲਗਾਵਾਂਗੇ ਕਿ ਪੱਤੀਆਂ ਜਿਹੜੀਆਂ, ਲੈਸ ਜਿਹੜੀ ਹੈ ਇਸ ਤਰ੍ਹਾਂ ਉੱਠੇ ਨਾ। ਲੈਸ ਨੂੰ ਨੀਚੇ ਨੂੰ ਦੱਬ ਕੇ ਲੈਸ ਸੀਨ ਲਗਾਉਣਾ। ਲੈਸ ਨੂੰ ਨੀਚੇ ਨੂੰ ਸਵਾਰੀ ਕਰ ਲੈਣੀ ਹੈ ਕਿ ਲੈਸ ਉੱਠੇ ਨਾ, ਇਕੱਠੀ ਨਾ ਹੋਵੇ। ਇਸ ਤਰੀਕੇ ਹੁਣ ਆਪਣੀ ਲੈਸ ਲੱਗ ਚੁੱਕੀ ਹੈ। ਸਿੰਪਲ ਸੂਟ ਸੀਗਾ ਪਲੇਨ, ਵਾਈਟ ਕਲਰ ਦੀ ਲੈਸ ਲਾ ਕੇ ਆਪਾਂ ਫੈਂਸੀ ਨੈਕ ਤਿਆਰ ਕਰ ਲਿਆ। ਕੋਈ ਜ਼ਿਆਦਾ ਮੁਸ਼ਕਲ ਨਹੀਂ ਹੈਗਾ, ਆਸਾਨ ਤਰੀਕਾ ਹੀ ਹੈ, ਲੱਗ ਜਾਂਦੀ ਹੈ, ਨਾਲੇ ਮਜ਼ਬੂਤ ਆ। ਲੈਸ ਕੋਈ ਉੱਧੜਦੀ ਨਹੀਂ ਹੈਗੀ, ਕੋਈ ਖਰਾਬ ਨਹੀਂ ਹੋਣੀ, ਸੂਟ ਦੇ ਨਾਲ ਹੀ ਪ੍ਰੋਪਰ ਚੱਲ ਜਾਣੀ ਹੈ। ਇਸ ਤਰੀਕੇ ਤੁਸੀਂ ਵੀ ਵੀਡੀਓ ਦੇਖ ਕੇ ਲੈਸ ਵਗੈਰਾ, ਨੈਕ ਵਗੈਰਾ ਤਿਆਰ ਕਰੋ। ਸਿੰਪਲ ਪਹਿਲਾਂ ਨਾਪ ਦੇ ਹਿਸਾਬ ਨਾਲ ਆਪਾਂ ਲੰਬਾਈ, ਚੌੜਾਈ, ਨੈਕ ਵਗੈਰਾ ਜਿੰਨਾ ਵੀ ਪਾਣਾ ਹੈ, ਕਿੰਨੀ ਨੈਕ ਦੀ ਲੰਬਾਈ ਰੱਖਣੀ, ਕਿੰਨਾ ਬਰੋਡ ਰੱਖਣਾ, ਉਹਦੇ ਹਿਸਾਬ ਨਾਲ ਆਪਾਂ ਬਣਾ ਕੇ ਪਲੇਟ ਪਲੋਈਆਂ ਪਾ ਕੇ ਉਸ ਤੋਂ ਬਾਅਦ ਫਿਰ ਆਪਾਂ ਨੈਕ ਡਿਜ਼ਾਈਨ ਵਗੈਰਾ ਇਹ ਰੈਡੀ ਕਰਨਾ ਵਾ। ਇਸ ਤੋਂ ਉੱਪਰੋਂ ਐਂ ਲੱਗਦਾ ਜੋ ਗੁੰਮ ਸੀਨ ਲਾਈ ਹੁੰਦੀ ਹੈ।
ਚੈਨ ਜਿਹੜੀ ਅੰਦਰ ਚਲ ਗਈ, ਉੱਪਰ ਬਸ ਫਲਾਵਰ ਦਿਖ ਰਹੇ ਆ। ਇਸ ਤਰ੍ਹਾਂ ਤੁਸੀਂ ਵੀ ਦੇਖੋ, ਦੇਖ ਕੇ ਵੀਡੀਓ ਵੇਖ ਕੇ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਇਸ ਤਰੀਕੇ ਹੁਣ ਆਪਣਾ ਲੈਸ ਲੱਗ ਕੇ ਡਿਜ਼ਾਈਨ ਤਿਆਰ ਹੋ ਚੁੱਕਿਆ। ਚੌਰਸ ਨੈਕ ਸੀਗਾ, ਚੌਰਸ ਨੈਕ ਦੇ ਸ਼ੇਪ ਦੇ ਹਿਸਾਬ ਨਾਲ ਹੀ ਆਪਾਂ ਡਿਜ਼ਾਈਨ ਤਿਆਰ ਕੀਤਾ ਵਾ। ਇਹ ਪਲੇਨ ਸੂਟ ਸੀਗਾ ਆਪਣਾ। ਪਲੇਨ ਸੂਟ ਉੱਤੇ ਆਪਾਂ ਲੈਸ ਵਗੈਰਾ ਲਗਾ ਕੇ ਫੈਂਸੀ ਨੈਕ ਤਿਆਰ ਕੀਤਾ ਵਾ। ਇਸ ਤਰ੍ਹਾਂ ਪਲੇਨ ਸੂਟ ਨੂੰ ਆਪਾਂ ਲੈਸਾਂ ਲਗਾ ਕੇ ਡਿਜ਼ਾਈਨਰ ਸੂਟ ਆਪਾਂ ਖੁਦ ਤਿਆਰ ਕਰ ਸਕਦੇ ਹਾਂ। ਬਹੁਤ ਆਸਾਨ ਤਰੀਕਾ ਵਾ, ਖਰਚਾ ਵੀ ਘੱਟ ਆ ਤੇ ਲੁੱਕ ਇਹਦੀ ਜ਼ਿਆਦਾ ਵਾ। ਫੈਂਸੀ ਸੂਟ ਵਧੀਆ ਬਣ ਜਾਂਦਾ ਵਾ। ਇਸ ਤਰ੍ਹਾਂ ਤੁਸੀਂ ਵੀ ਵੀਡੀਓ ਦੇਖ ਕੇ ਸਿੰਪਲ ਸੂਟ ਨੂੰ ਲੈਸਾਂ ਲਗਾ ਕੇ ਫੈਂਸੀ ਤਿਆਰ ਕਰੋ। ਲੈਸਾਂ ਵੀ ਐਨ ਵਧੀਆ ਨੇ, ਮਤਲਬ ਕੋਈ ਵੀ ਉਧੇੜਨ ਵਾਲੀ ਨਹੀਂ ਹੈਗੀ, ਜਿਵੇਂ ਮਰਜ਼ੀ ਮਸ਼ੀਨ ਵਿੱਚ ਵਾਸ਼ ਕਰੋ। ਇਸ ਤਰ੍ਹਾਂ ਵੀਡੀਓ ਵੇਖ ਕੇ ਤੁਸੀਂ ਵੀ ਆਪ ਸੂਟ ਤਿਆਰ ਕਰੋ, ਫੈਂਸੀ ਸੂਟ ਬਣਾਓ ਸਿੰਪਲ ਸੂਟ ਨੂੰ। ਲਾਈਕ, ਸਬਸਕ੍ਰਾਈਬ, ਕਮੈਂਟ ਕਰੋ ਜ਼ਰੂਰ।